ਅੰਦਾਜ਼ ਨਜ਼ਰ ਕਿਆ ਕਹੇ, ਕਾਂਪ ਗਿਆ ਆਸਮਾਂ। ਤੂੰ ਮਾਨ ਮਾਨ ਨਾ ਮਾਨ, ਮਾਨ ਹੁਆ ਬੇਈਮਾਨ। ਅੰਦਾਜ਼ ਨਜ਼ਰ ਕਿਆ ਕਹੇ, ਕਾਂਪ ਗਿਆ ਆਸਮਾਂ। ਤੂੰ ਮਾਨ ਮਾਨ ਨਾ ਮਾਨ, ਮਾਨ ਹੁਆ ਬੇਈਮਾਨ। ਤੈਨੂੰ ਵਸ ਵਿੱਚ ਕਰਨ ਲਈ ਮਾਨ ਮੁੱਦਤਾਂ ਤੋਂ ਕਲਮਾ ਪੜਦਾ, ਕਲਮਾ ਪੜਦਾ, ਕਲਮਾ ਪੜਦਾ। ਤੈਨੂੰ ਵੇਖ ਵੇਖ ਕੇ ਨੀ ਇਸ਼ਕ ਜਿਹਾ ਚੜਦਾ, ਇਸ਼ਕ ਜਿਹਾ ਚੜਦਾ, ਇਸ਼ਕ ਜਿਹਾ ਚੜਦਾ, ਇਸ਼ਕ ਜਿਹਾ ਚੜਦਾ।
ਕੋਈ ਨਹੀਂ ਟਰੋਲ ਵਾਲਿਓ, ਹੁਣ ਅਸੀਂ ਹਫ਼ਤੇ ਤੱਕ ਥੋੜੇ ਜਿਹਾ 4-5 ਦਿਨ ਵਿਹਲੇ ਆ, ਰੋਜ਼ ਇੱਕ ਸਬਜ਼ੀ ਤੇ ਮੱਕੀ ਦੀ ਰੋਟੀ ਰੱਖ ਕੇ ਪਾਇਆ ਕਰੂੰਗਾ। ਤੁਹਾਡੀਆਂ ਚੀਕਾਂ ਮੱਕੀ ਦੀ ਰੋਟੀ ਨਾਲ ਕਢਾਉਣੀਆਂ ਸੀ। ਦੋ ਚਾਰ ਭੇਡਾਂ ਵੀ ਆਈਆਂ ਹੋਣੀਆਂ ਸ਼ਰਾਰਤ ਕਰਨ ਲਈ, ਪਿਆਰ ਨਾਲ ਹੀ ਨੱਪ ਲਿਓ, ਕੁੱਟਿਓ ਕੱਟਿਓ ਨਾ। ਲਾ ਵੀ ਕਿਆ ਲਾਉਣਾ ਗਿਆ? 12 ਬੋਰ, 12 ਬੋਰ, 1 2 1। ਨਾ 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 ਨਾ, ਓ ਬਾਈ ਜੀ, ਓ ਬਾਈ ਜੀ, ਨਾ ਡੋਂਟ, ਓ ਯਾਰ ਹੈਲੋ, ਉਹ ਆ ਕੀ ਹੈ? ਉਹ ਐਦਾਂ ਥੋੜੀ ਡੰਡੇ ਮਾਰੀਦੇ ਆ ਯਾਰ, ਐਡਾ ਕਿੱਡਾ ਕੁ ਬੰਦਾ ਯਾਰ, ਉਹ ਮਾੜਾ ਜਿਹਾ ਪਿਆਰ ਨਾਲ ਸੁਣ। ਨਾ ਐ ਨਾ ਕਰੋ, ਕੋਈ ਨਹੀਂ, ਪਿਆਰ ਨਾਲ ਫੜ ਲੈ, ਐ ਨਾ ਕਰੋ ਯਾਰ, ਐਨਾ ਨਾ ਯਾਰ ਤਸ਼ੱਦਦ ਕਰੋ ਯਾਰ, ਐ ਥੋੜੀ ਹੁੰਦਾ। Don't do that ਯਾਰ, ਨਾ ਨਾ ਨਾ, ਐ ਨਾ, ਕੋਈ ਨਹੀਂ, ਮੇਰੇ ਮਾਰ ਲਓ ਯਾਰ ਤੁਸੀਂ, ਮੈਂ ਆ ਜਾਊਂਗਾ, ਮੈਨੂੰ ਕੁੱਟ ਲਿਓ ਮੇਰਾ ਵੀਰ ਬਣ ਕੇ। ਲਵ you, love you. ਥੋੜਾ ਜਿਹਾ ਪਿਆਰ ਨਾਲ, ਕੋਈ ਐਨਾ ਨਾ ਗੁੱਸੇ ਚ ਆਇਆ ਕਰੋ, ਆਪਾਂ ਪਿਆਰ ਨਾਲ ਹੀ ਕਰ ਲੈਣੇ ਸੈੱਟ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਖੂਨ ਦੀਆਂ ਵਹਿਣ ਲੱਗ ਜਾਣ ਨਦੀਆਂ, ਸੂਰਮਾ ਜਦੋਂ ਕੀ ਰਣ ਵਿੱਚ ਵੜਦਾ। ਖੂਨ ਦੀਆਂ ਵਹਿਣ ਲੱਗ ਜਾਣ ਨਦੀਆਂ, ਸੂਰਮਾ ਜਦੋਂ ਵੀ ਕੋਈ ਸਿੰਘ ਫਿਰ ਬਣ ਜਾਂਦਾ ਸ਼ੇਰ ਮਿੱਤਰੋ, ਓ ਸਿੰਘ ਫਿਰ ਬਣ ਜਾਂਦਾ ਸ਼ੇਰ ਮਿੱਤਰੋ, ਦਸਵੇਂ ਗੁਰੂ ਦੀ ਜਦੋਂ ਬਾਣੀ ਪੜ੍ਹਦਾ। ਸਿੰਘ ਫਿਰ ਬਣ ਜਾਂਦਾ ਸ਼ੇਰ ਮਿੱਤਰੋ, ਦਸਵੇਂ ਗੁਰੂ ਦੀ ਜਦੋਂ ਬਾਣੀ ਪੜ੍ਹਦਾ।